ਮਾੜੀ ਬਿਰਤੀ ਰੱਬ ਦਾ ਨਾਮ ਜਪਣ ਵਾਲੇ ਦੇ ਨੇੜੇ ਨਹੀਂ ਆਉਂਦੀ, ਇਹ ਚੇਤੇ ਰੱਖਣਾ। ਜਿਹੜਾ ਰੱਬ ਦਾ ਨਾਮ ਜਪਦਾ ਹੈ ਨਾ ਅੰਦਰੋਂ ਜੁੜ ਕੇ, ਉਹਦੇ ਨੇੜੇ ਮਾੜੀ ਬਿਰਤੀ ਨਹੀਂ ਆਉਂਦੀ। ਮਾੜੀ ਬਿਰਤੀ ਨੂੰ ਹੀ ਦੈਂਤ ਆਖਿਆ ਗਿਆ। ਮਾੜੀ ਬਿਰਤੀ ਹੀ ਸਾਡੀ ਦੈਂਤ ਹੈ। ਅੰਦਰ ਇੱਕ ਬਿਰਤੀ ਹੈ ਜਿਹਨੂੰ ਮਾੜੀ ਬਿਰਤੀ ਕਹਿੰਦੇ, ਉਹਨੂੰ ਹੀ ਦੈਂਤ ਕਹਿੰਦੇ, ਉਹਨੂੰ ਹੀ ਕਿਹਾ ਗਿਆ ਅਸੁਰ। ਸੁਰ ਦਾ ਅਰਥ ਹੁੰਦਾ ਦੇਵਤਾ, ਦੇਵਤਾ ਬਿਰਤੀ ਵੀ ਹੈ। ਅਸੁਰ ਦਾ ਅਰਥ ਹੈ ਦੈਂਤ, ਕਿ ਹੇ ਬੰਦੇ, ਤੇਰੇ ਅੰਦਰ ਜੇ ਅਸੁਰ ਬਿਰਤੀ ਹੈ ਫਿਰ ਤੂੰ ਦੈਂਤ ਹੈ। ਇੱਕ ਬਿਰਤੀ ਹੈ, ਜਦੋਂ ਇਹ ਬਿਰਤੀ ਤੇਰੇ ਅੰਦਰ ਪਰਬਲ ਹੁੰਦੀ ਹੈ ਫਿਰ ਸਭ ਕੁਝ ਬਰਬਾਦ ਹੋ ਜਾਂਦਾ ਹੈ। ਤੇਰਾ ਜਪ, ਤਪ, ਪਾਠ, ਪੂਜਾ, ਸਿਮਰਨ, ਭਜਨ, ਬੰਦਗੀ ਆਦਿ ਸਭ ਕੁਝ ਮਿਟ ਜਾਂਦਾ ਹੈ। ਮਾੜੀ ਬਿਰਤੀ ਦਾ ਮਾੜੇ ਕਰਮ ਕਰਵਾਣੇ ਨੇ। ਜਿਸ ਤਰ੍ਹਾਂ ਦੀ ਸਾਡੀ ਬਿਰਤੀ ਹੋਏਗੀ, ਅਸੀਂ ਸੰਸਾਰ ਵਿੱਚ ਉਸ ਤਰ੍ਹਾਂ ਦੇ ਕਰਮ ਕਰਦੇ ਹਾਂ। ਚੰਗੀ ਬਿਰਤੀ ਵਾਲਾ ਚੰਗੇ ਕੰਮ ਕਰਦਾ ਹੈ, ਮਾੜੀ ਬਿਰਤੀ ਵਾਲਾ ਬੰਦਾ ਮਾੜੇ ਕਰਮ ਕਰੇਗਾ। ਭਾਵੇਂ ਉਹ ਦੁਨੀਆ ਤੋਂ ਡਰਦਾ, ਦੁਨੀਆ ਦੇ ਅੱਗੇ ਨਾ ਕਰੇ, ਪਰ ਲੁੱਕ ਕੇ ਜ਼ਰੂਰ ਕਰਦਾ ਹੈ, ਕਿਉਂਕਿ ਉਹਦੀ ਬਿਰਤੀ ਉਹਦੇ ਕੋਲੋਂ ਉਹ ਕੰਮ ਕਰਵਾਈ ਜਾ ਰਹੀ ਹੈ। ਉਹਦੀ ਮਾੜੀ ਬਿਰਤੀ ਉਹਨੂੰ ਪ੍ਰੇਰੀ ਜਾ ਰਹੀ ਹੈ। ਦੁਨੀਆ ਤੋਂ ਡਰਦਾ, ਦੁਨੀਆ ਦੇ ਸਾਹਮਣੇ ਭਾਵੇਂ ਉਹ ਨਹੀਂ ਮਾੜੇ ਕੰਮ ਕਰਦਾ, ਲੁੱਕ ਕੇ ਕਰਦਾ ਹੈ ਕਿ ਲੋਕ ਵੇਖ ਨਾ ਲੈਣ, ਲੋਕਾਂ ਤੋਂ ਡਰਦਾ ਹੈ। ਮਹਾਰਾਜ ਕਹਿੰਦੇ ਇਹ ਮਾੜੀ ਬਿਰਤੀ ਹੀ ਤੇਰੀ ਦੈਂਤ ਹੈ। ਤੇਰੇ ਅੰਦਰ ਇੱਕ ਚੰਗੀ ਬਿਰਤੀ ਵੀ ਹੈ, ਉਹ ਗੁਰੂ ਦੀ ਕਿਰਪਾ ਨਾਲ ਪ੍ਰਗਟ ਹੋਈ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਕਹਿੰਦਾ ਮੈਂ ਗੁਰੂ ਤੋਂ ਵਾਰੇ ਵਾਰੇ ਜਾਂਦਾ, ਸਦਾ ਹੀ ਬਲਿਹਾਰ ਜਾਂਦਾ, ਦਿਹਾੜੀ ਵਿੱਚ ਸੌ ਵਾਰ ਵਾਰੇ ਵਾਰੇ ਜਾਂਦਾ, ਜਿਸ ਗੁਰੂ ਨੇ ਮੈਨੂੰ ਮਨੁੱਖ ਤੋਂ ਦੇਵਤਾ ਬਣਾ ਦਿੱਤਾ। ਭਾਵ ਮੇਰੀ ਅੰਦਰਲੀ ਜਿਹੜੀ ਚੰਗੀ ਬਿਰਤੀ ਸੀ ਮੇਰੇ ਅੰਦਰੋਂ ਪ੍ਰਗਟ ਕਰ ਦਿੱਤੀ, ਮੇਰੇ ਗੁਰੂ ਨੇ ਮੈਨੂੰ ਦੇਵਤਾ ਬਣਾ ਦਿੱਤਾ। ਚੰਗੀ ਬਿਰਤੀ ਦਾ ਮਾਲਕ ਦੇਵਤਾ ਹੁੰਦਾ ਹੈ, ਮਾੜੀ ਬਿਰਤੀ ਦਾ ਮਾਲਕ ਅਸੁਰ ਹੁੰਦਾ ਹੈ, ਦੈਂਤ ਹੁੰਦਾ ਹੈ। ਇਹ ਬਿਰਤੀਆਂ ਦੇ ਅੰਦਰ ਚੰਗੀ ਬਿਰਤੀ ਵੀ ਹੈ ਸਾਡੇ ਅੰਦਰ, ਮਾੜੀ ਬਿਰਤੀ ਵੀ ਹੈ। ਜਿਹੜੀ ਬਿਰਤੀ ਜਦੋਂ ਕਿਸੇ ਦੀ ਪ੍ਰਗਟ ਹੋ ਜਾਂਦੀ ਹੈ ਫਿਰ ਉਹਨੂੰ ਉਸੇ ਤਰ੍ਹਾਂ ਦਾ ਨਾਮ ਦਿੱਤਾ ਜਾਂਦਾ ਹੈ ਕਿ ਇਹ ਦੇਵਤਾ ਹੈ, ਇਹ ਚੰਗੀ ਬਿਰਤੀ ਪ੍ਰਗਟ ਹੋਈ। ਜੇ ਮਾੜੀ ਬਿਰਤੀ ਪ੍ਰਗਟ ਹੋਈ ਫਿਰ ਕਹਿੰਦੇ ਨੇ ਜੀ ਇਹ ਤਾਂ ਰਾਖਸ਼ ਹੈ, ਰਾਖਸ਼ ਬੁੱਧੀ ਹੈ।
ਇਹ ਤਾਂ ਦੈਂਤ ਹੈ, ਇਹਦੀ ਬੁੱਧੀ ਇਸ ਤਰ੍ਹਾਂ ਦੀ ਹੈ। ਇਹ ਅੰਦਰ ਦੀ ਸੋਚ ਦਾ ਨਾਮ ਹੈ, ਅੰਦਰ ਦੀ ਬਿਰਤੀ ਦਾ ਨਾਮ ਹੈ ਕਿ ਸਾਡੇ ਅੰਦਰ ਜਿਸ ਤਰ੍ਹਾਂ ਦੀ ਬਿਰਤੀ ਪਰਬਲ ਹੈ, ਤਕੜੀ ਹੈ, ਉਸ ਤਰ੍ਹਾਂ ਦਾ ਸਾਨੂੰ ਨਾਮ ਦੇ ਦਿੱਤਾ ਜਾਏ। ਚੰਗੀ ਬਿਰਤੀ ਵਾਲੇ ਚੰਗੇ ਕੰਮ ਕਰਦੇ ਨੇ, ਮਾੜੀ ਬਿਰਤੀ ਵਾਲੇ ਮਾੜੇ ਕੰਮ ਕਰਦੇ ਨੇ। ਜਦੋਂ ਕੋਈ ਚੰਗਾ ਇਨਸਾਨ ਚੰਗਾ ਕੰਮ ਕਰਦਾ ਨਾ, ਫਿਰ ਲੋਕ ਉਹਨੂੰ ਕਹਿੰਦੇ ਜੀ ਇਹ ਤਾਂ ਦੇਵਤਿਆਂ ਵਰਗਾ ਹੈ, ਇਹ ਤਾਂ ਦੇਵਤਾ ਹੈ। ਜਦੋਂ ਮਾੜੀ ਬਿਰਤੀ ਵਾਲਾ ਕੋਈ ਮਾੜਾ ਕੰਮ ਕਰ ਦਿੰਦਾ ਹੈ, ਉਹਨੂੰ ਕਹਿੰਦੇ ਇਹ ਤਾਂ ਦੈਂਤ ਹੈ, ਰਾਖਸ਼ ਬੁੱਧੀ ਵਾਲਾ ਹੈ, ਉਹਨੂੰ ਇਹ ਨਾਮ ਦਿੱਤਾ ਜਾਂਦਾ। ਇਹ ਬਿਰਤੀਆਂ ਨੇ ਸਾਡੀਆਂ।